तो खाली गोभी गोभी बना दे बस। मम्मी, आलू की या गोभी?
ਗਾਇਸ, ਪਲੀਜ਼ ਤੁਸੀਂ ਸਾਰੇ ਹੈਲਪ ਕਰੋ। ਮੇਰੀ ਮੰਮੀ ਹਸਪੀਟਲ 'ਚ ਐਡਮਿਟ ਹੋ ਗਈ, ਬਹੁਤ ਜ਼ਿਆਦਾ ਸੀਰੀਅਸ ਹੋ ਗਈ, ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਪਲੀਜ਼ ਹੈਲਪ ਕਰ ਦਿਓ। ਉਹਨਾਂ ਦੀ ਹਾਲਤ ਦੇਖੋ ਕਿਹੋ ਜਿਹੀ, ਮੂੰਹ ਸਾਰਾ ਸੁੱਜਿਆ ਪਿਆ ਉਹਨਾਂ ਦੀ। 3000 ਜਮ੍ਹਾਂ ਪੈਸੇ ਕਰਾਉਣ ਦੇ ਲੱਗੇ, ਇੰਨਾ ਔਖਾ ਹੋਇਆ ਪਿਆ ਸਾਨੂੰ। 3000 ਅਸੀਂ ਕਿੱਥੋਂ ਜਮ੍ਹਾਂ ਕਰੀਏ? ਬਹੁਤ ਔਖਾ। Please help me guys, help me please. ਹੱਥ ਜੋੜਦਾ ਤੁਹਾਡੇ ਅੱਗੇ। ਉਹਨਾਂ ਦਾ ਮੂੰਹ ਦੇਖੋ ਸੁੱਜਿਆ ਪਿਆ ਸਾਰਾ। ਇੱਦਾਂ ਹੀ ਤੁਹਾਡੇ ਤੋਂ ਬਸ ਇਹ ਕਹਿ ਸਕਦੇ, ਮੇਰੀ ਭੈਣ ਹੈਗੀ ਹਸਪੀਟਲ 'ਚ, ਮੈਂ ਉਹਨਾਂ ਨੂੰ ਦਲੀਆ ਦੁਲੀਆ ਬਣਾ ਕੇ ਦੇਣ ਜਾ ਰਹੀ ਹਾਂ ਹੁਣ। ਮੈਂ ਵੀ ਥੱਕ ਗਈ ਹਾਂ ਸਵੇਰ ਦੀ, ਮੈਂ ਕੀ ਕਰਾਂ ਹੁਣ? ਪਲੀਜ਼ ਹੈਲਪ ਕਰ ਦਿਓ ਤੁਸੀਂ ਸਾਰੇ, ਮੈਂ ਤੁਹਾਡੇ ਤੋਂ ਇਹੀ ਕਹਿ ਸਕਦੀ ਹਾਂ।
ਗਾਇਜ਼, ਪਹਿਲਾਂ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ ਤੇ ਉਹ ਜੋਤੀ ਦੀ ਮੰਮੀ ਐਡਮਿਟ ਆ ਜੀ ਅੱਜ ਗਰੇਵਾਲ ਹਸਪੀਟਲ ਦੇ ਵਿੱਚ। ਪਹਿਲਾਂ ਤੁਸੀਂ ਵੀਡੀਓ ਦੇਖ ਲਈ ਹੈ ਸਾਰੀ। ਤੇ ਉਸ ਬਾਰੇ ਕਿ ਗਾਇਜ਼, ਅਸੀਂ ਹੁਣ ਆਏ ਆ ਜੀ ਹਸਪੀਟਲ ਦੇ ਉੱਪਰੋਂ। ਤੇ ਉਹਦੇ ਵਿੱਚ ਇਹ ਹੈ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਉੱਥੇ ਦਲੀਆ ਤੇ ਥੋੜ੍ਹੀ ਜਿਹੀ ਚਾਹ ਤੇ ਉਹਨੂੰ ਨਹੀਂ ਜਿਹੜੀ ਉਮਾ ਵਾ ਉਹਦੇ ਵਾਸਤੇ ਤੇ ਇਹ ਸਭ ਕੁਝ ਲੈ ਕੇ ਜਾਣਾ ਵਾ ਤੇ ਦੂਸਰਾ ਕੰਬਲ ਲੈ ਕੇ ਜਾਣੇ ਨੇ ਜੀ, ਤਕੀਏ ਲੈ ਕੇ ਜਾਣੇ ਆ, ਸਭ ਕੁਝ ਲੈ ਕੇ ਜਾਣੇ ਆ। ਤੇ ਗੱਲ ਇਸ ਤਰ੍ਹਾਂ ਹੋਈ ਸੀਗੀ ਕਿ ਇਹਨਾਂ ਨੂੰ ਡਾਕਟਰ ਕੋਲੋਂ, ਜਿਹੜੇ ਡਾਕਟਰ ਕੋਲ ਦਿਖਾਉਂਦੇ ਸੀਗੇ, ਉਹ ਡਾਕਟਰ ਕੋਲ ਜਦ ਮੈਂ ਸ਼ਾਮ ਨੂੰ ਛੁੱਟੀ ਕਰਕੇ ਆਇਆ ਤਾਂ ਉਹ ਡਾਕਟਰ ਕਹਿੰਦਾ ਕਿ ਇਹਨਾਂ ਨੂੰ ਹੁਣੀ ਐਡਮਿਟ ਕਰਾਓ, ਇਹਨਾਂ ਨੂੰ ਜਿਹੜੀ ਉਹ ਬਲਗਮ ਦੀ ਪ੍ਰੋਬਲਮ ਆ ਜਾਂ ਜਿਹੜਾ ਇਨਫੈਕਸ਼ਨ ਆ ਉਹ ਬਹੁਤ ਜ਼ਿਆਦਾ ਵਾ, ਕਿ ਜੇ ਤੁਸੀਂ ਇਹ ਚੀਜ਼ ਘਰ ਦੇ ਵਿੱਚ ਨਾ ਰੱਖੋ, ਕਿਉਂਕਿ ਇੱਥੇ ਜਿੰਨਾ ਕੁ ਮੇਰੇ ਤੋਂ ਹੋ ਰਿਹਾ ਸੀ ਮੈਂ ਕਰ ਰਿਹਾ, ਬਾਕੀ ਇਹ ਕਿ ਇਹਨਾਂ ਨੂੰ ਤੁਸੀਂ ਹੁਣ ਐਡਮਿਟ ਕਰਾ ਦਿਓ। ਤੇ ਗਾਇਜ਼, ਫਿਰ ਉਹਨਾਂ ਨੂੰ ਸ਼ਾਮ ਨੂੰ 7 ਵਜੇ ਅਸੀਂ ਐਡਮਿਟ ਕਰਾਉਣ ਲੈ ਕੇ ਗਿਆ, ਐਡਮਿਟ ਕਰਾ ਕੇ ਉੱਥੇ ਐਡਮਿਟ ਕਰਾਇਆ। ਤੇ ਦੂਸਰੀ ਗੱਲ ਉੱਥੇ ਸਭ ਤੋਂ ਵੱਡੀ ਗੱਲ ਦੀ ਉੱਥੇ ਸਕੈਨਰ ਹੀ ਨਹੀਂ ਚੱਲਦੇ ਆ ਜੀ। ਹੁਣ ਗੂਗਲ ਪੇ ਦੇ ਵਿੱਚ ਜੀ 600-700 ਰੁਪਏ ਸੀਗਾ, ਇਹ ਨਹੀਂ ਕਹਿੰਦਾ ਮੈਂ, 600-700 ਰੁਪਏ ਸੀਗਾ, ਜਿਹਦੇ ਵਿੱਚ ਸਕੈਨਰ 'ਚ ਚਲਾਇਆ ਤੇ ਉਹ ਕਹਿੰਦੇ ਕਿ ਸਾਡੇ ਕੋਲ ਕੈਸ਼ ਹੋਣਾ ਜੀ, ਸਕੈਨਰ ਨਹੀਂ ਹੋਣਾ। ਨਾ ਹਸਪੀਟਲ ਵਾਲੇ ਆਲੇ ਦੁਆਲੇ ਜੀ ਦੁਕਾਨਾਂ ਘੁੰਮ ਲਈਆਂ, ਇੱਧਰ ਘੁੰਮ ਲਈਆਂ ਕਿ ਭਾਈ ਕਿਸੇ ਨੂੰ ਕਿਹਾ ਕਿ 200 ਰੁਪਏ ਮੈਨੂੰ ਸਕੈਨਰ ਦਾ ਮੈਂ ਤੈਨੂੰ ਦਿੰਦਾ ਤੇ ਮੈਨੂੰ 200 ਰੁਪਏ ਦੇ ਦੇ, ਕਿਸੇ ਨੇ 200 ਰੁਪਇਆ ਵੀ ਨਹੀਂ ਦਿੱਤਾ ਹੈਗਾ। ਇੰਨੀ ਦੁਕਾਨਾਂ ਗਾਹ ਲਈਆਂ। ਇੱਕ ਦੁਕਾਨ ਵਾਲਾ ਕਹਿੰਦਾ ਕਿ ਚੱਲ ਠੀਕ ਆ, ਮੈਂ ਦੇ ਦਿੰਦਾ, ਤੂੰ ਮੈਨੂੰ 200 ਰੁਪਏ ਸੈਂਡ ਕਰ ਦੇ। ਉਹਨੂੰ ਮੈਂ 200 ਰੁਪਏ ਸੈਂਡ ਕਰਨ ਲੱਗਿਆ ਤੇ ਜਿੱਦਾਂ ਹੀ ਮੈਂ ਸੈਂਡ ਕਰਾਂ ਤਾਂ ਉੱਥੇ ਆ ਰਿਹਾ ਜੀ, UPI number is not allowed. ਮਤਲਬ ਕਿ ਗੱਲ ਇਹ ਕਿ ਉਹਨਾਂ ਸਕੈਨਰ ਉਹਦਾ ਚੱਲ ਰਿਹਾ ਸੀ, ਉਹਨਾਂ UPI number ਆਪਣਾ ਬੰਦ ਕਰਤਾ, UPI ਹਟਾ ਤੀ ਉੱਥੋਂ।
ਕਿੰਨੇ ਬੰਦੇ ਅੱਜ ਕੱਲ੍ਹ
ਇੱਧਰ ਦੇ ਲੋਕ ਨੇ। ਤੇ ਫਿਰ ਉਹਨਾਂ ਨੂੰ ਪੈਸੇ ਹੁਣ ਕਿੱਦਾਂ ਨਾ ਕਿੱਦਾਂ, ਪਹਿਲਾਂ ਕਹਿੰਦੇ 3000 ਰੁਪਏ ਐਟ ਏ ਟਾਈਮ ਤੇ ਜਮ੍ਹਾਂ ਕਰਾਓ ਰਾਤ ਦਾ।
ਪੈਸੇ ਹੈ।
ਹੁਣ 3000 ਕਿੱਥੋਂ ਕਰਾਈਏ? ਫਿਰ ਇਹਦੀ ਭੈਣ ਨੂੰ ਉੱਥੋਂ ਬੁਲਾਇਆ, ਇਹਦੀ ਭੈਣ ਨੂੰ ਬੁਲਾਇਆ ਤੇ ਉਹ 1000 ਰੁਪਏ ਲੈ ਕੇ ਆਈ। 1000 ਰੁਪਏ ਉੱਥੇ ਜਮ੍ਹਾਂ ਕਰਾਏ, ਬਾਕੀ 2000 ਰੁਪਏ ਉਹਨੂੰ ਫੇਰ ਦੇਣਾ ਸਵੇਰੇ। ਤੇ ਗਾਇਜ਼, ਸਾਡੀ ਇੰਨੀ ਕੁ ਰਿਕੁਐਸਟ ਆ ਗਾਇਜ਼, ਕਿਉਂਕਿ ਇਹਦੀ ਮੰਮੀ ਬਹੁਤ ਜ਼ਿਆਦਾ ਢਿੱਲੀ ਆ। ਤੇ ਗਾਇਜ਼, ਜਿੰਨੀ ਵੀ ਹੋ ਸਕੇ, ਕਿਸੇ ਤੋਂ ਜਿੰਨੀ ਕੁ ਵੀ ਹੋ ਸਕੇ ਨਾ, ਉਨੀ ਕੁ ਹੈਲਪ ਕਰ ਦਿਓ, ਕਿਉਂਕਿ ਇਹਦੀ ਮੰਮੀ ਐਡਮਿਟ ਆ ਹਸਪੀਟਲ ਦੇ ਵਿੱਚ।
ਹੁਣ ਮੈਂ ਚਾਹ ਚੂਹ ਬਣਾ ਕੇ ਲੈ ਕੇ ਜਾਈ, ਦਲੀਆ ਵਾ ਜਾਂ ਚਾਹ ਉਮਾ ਵਾਸਤੇ ਲੈ ਕੇ
ਤੇ ਇੰਨੀ ਕੁ ਰਿਕੁਐਸਟ ਹੈ ਗਾਇਜ਼, ਸਾਡੇ ਪੈਸਿਆਂ ਵੱਲੋਂ ਸਾਡਾ ਹੱਥ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਸਾਡਾ ਕੀ ਚੱਲ ਰਿਹਾ ਕੀ ਨਹੀਂ। ਤੇ ਦੂਜੇ ਇੱਧਰ ਉੱਧਰੋਂ ਕਹੇ ਤੇ ਸੀਗੇ, ਪਰ ਗਾਇਜ਼ ਕੋਈ ਪੈਸੇ ਕਿੰਨੇ ਕੁ ਕਿੰਨੇ ਕੁ, ਹੱਥ ਜੋੜਦੇ ਹਾਂ ਜੀ, ਰਿਕੁਐਸਟ ਹੈ ਤੁਹਾਡੇ ਅੱਗੇ, ਚਾਹੇ ਜੋ ਕੁਛ ਮਰਜ਼ੀ ਕਰ ਲਿਓ ਜੀ।
ਚਾਹੇ 2-2, 3-3, 4-400 ਰੁਪਏ ਕਰ ਦਿਓ।
ਕਰ ਦਿਓ।
ਹੈਲਪ ਕਰ ਦਿਓ ਪਲੀਜ਼।
ਬਸ ਇੰਨੀ ਹੈਲਪ ਕਰ ਦਿਓ ਗਾਇਜ਼ ਕਿ ਸਾਨੂੰ ਥੋੜ੍ਹੀ ਬਹੁਤ ਪੈਸੇ ਗਾਇਜ਼ ਕਰ ਦਿਓ। ਅਸੀਂ ਇਹ ਸਕੈਨਰ ਲਾਤਾ ਜੀ, ਤੇ ਪਲੀਜ਼ ਗਾਇਜ਼ ਸਾਨੂੰ ਵੇਟ ਰਹੂਗਾ ਜੀ। ਇਹਦੀ ਮੰਮੀ ਬਹੁਤ ਜ਼ਿਆਦਾ ਢਿੱਲੇ ਨੇ ਜੀ, ਤੇ ਤੁਹਾਨੂੰ ਕੀ ਪਤਾ ਕਿੰਨੇ ਦਿਨ ਰੱਖਦੇ, ਕਿੰਨੇ ਦਿਨ ਰੱਖਦੇ। ਅਸੀਂ ਕਿੱਥੋਂ ਦੇਵਾਂਗੇ? ਹਜੇ ਤੱਕ ਤਾਂ ਕਿਰਾਇਆ ਨਹੀਂ ਦਿੱਤਾ ਜੀ, ਹੋਰ ਤਾਂ ਅਸੀਂ ਕਿੱਥੋਂ ਦੇਣੇ ਆ? ਹੁਣ ਇਹ ਵੀ ਵਿਚਾਰੇ ਕਿੱਥੋਂ ਕਿੱਥੋਂ ਕਰਨ, ਇਹ ਵੀ ਜਿੱਥੋਂ ਹੁੰਦਾ ਉੱਥੋਂ ਕਰਦੇ ਨੇ। ਹੁਣ ਜਿੰਨੇ ਸਾਡੇ ਤੋਂ ਹੋਏ ਅਸੀਂ ਵੀ ਕਰਦੇ ਹਾਂ। ਪਰ ਗਾਇਜ਼ ਰਿਕੁਐਸਟ ਹੈ ਜੀ, ਹੈਲਪ ਕਰ ਦਿਓ ਗਾਇਜ਼।
ਪਲੀਜ਼ ਹੈਲਪ ਮੀ।
ਇਹ ਸਕੈਨਰ ਲਾਇਆ ਹੋਇਆ ਤੇ ਪਲੀਜ਼ ਪਲੀਜ਼ ਹੈਲਪ ਕਰ ਦਿਓ ਗਾਇਜ਼।
ਹਾਂ, ਤੁਹਾਡੇ ਹੱਥ ਜੋੜ।
ਹੱਥ ਜੋੜਦੇ ਹਾਂ ਜੀ, ਬਸ ਇਹਦੀ ਮੰਮੀ ਦਾ ਥੋੜ੍ਹਾ ਜਿਹਾ ਇਲਾਜ ਹੋ ਜੇ ਚੰਗੀ ਤਰ੍ਹਾਂ, ਇਸ ਕਰਕੇ ਗਾਇਜ਼। ਬਾਕੀ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ।